ਭਾਵਨਾ ਵਾਲੇ ਸਿੱਖ ਦੇ ਲਈ ਉਹਦਾ ਗੁਰੂ ਹਰ ਵੇਲੇ ਅੰਗ ਜਿਹਦੀ ਭਾਵਨਾ ਹੈ, ਉਹਦੇ ਨਾਲ ਹਰ ਵੇਲੇ ਹੁੰਦਾ। ਉਹ ਭਾਵਨਾ ਰੱਖ ਕੇ ਗੱਲ ਨੂੰ ਜੀਵਨ ਵਿੱਚ ਚੰਗੀ ਤਰ੍ਹਾਂ ਵਸਾ ਕੇ ਰੱਖਦਾ ਹੈ ਕਿ ਮੇਰਾ ਗੁਰੂ ਜਿੱਥੇ ਕਿਤੇ ਵੀ ਮੈਂ ਜਾਂਦਾ ਮੇਰੇ ਨਾਲ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਮੇਰਾ ਗੁਰੂ ਹਰ ਵੇਲੇ ਮੇਰੇ ਅੰਗ ਸੰਗ ਸਹਾਈ, ਮੈਂ ਭਾਵੇਂ ਘਰ ਹਾਂ ਭਾਵੇਂ ਘਰ ਤੋਂ ਬਾਹਰ, ਤੇਰਾ ਭਰੋਸਾ, ਤੇਰੇ ਤੇ ਵਿਸ਼ਵਾਸ ਹੈ, ਤੇਰੇ ਤੇ ਭਾਵਨਾ, ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ, ਕਿ ਤੂੰ ਆਪਣੇ ਸੇਵਕ ਦੇ ਅੰਗ ਸੰਗ, ਜਿੱਥੇ ਕਿਤੇ ਵੀ ਮੈਂ ਜਾਂਦਾ ਤੂੰ ਮੇਰੀ ਸਹਾਇਤਾ ਕਰ। ਇਹ ਭਾਵਨਾ ਵਾਲੇ ਸਿੱਖ ਦੀ ਭਾਵਨਾ ਹੈ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮਿਲੇ, ਕਿ ਜਿੱਥੇ ਵੀ ਮੈਂ ਜਾਂਦਾ ਮੇਰੀ ਸਹਾਇਤਾ ਕਰਦਾ ਹੈ, ਮੇਰੇ ਤੇ ਕਿਰਪਾ ਕਰਦਾ ਹੈ, ਮੈਨੂੰ ਅੰਦਰੋਂ ਹੀ ਉਸ ਪ੍ਰਭੂ ਪਰਮਾਤਮਾ ਦੇ ਦੀਦਾਰ ਕਰਾਉਂਦਾ। ਭਾਵਨਾ ਵਾਲਾ ਸਿੱਖ ਗੁਰੂ ਨੂੰ ਹਰ ਵੇਲੇ ਅੰਗ ਸੰਗ ਜਾਣ ਕੇ ਚੰਗੇ ਰਸਤੇ ਤੇ ਚੱਲਦਾ ਹੈ, ਚੰਗੇ ਕਰਮ ਕਰਦਾ ਹੈ, ਮਾੜੇ ਕਰਮਾਂ ਤੋਂ ਗੁਰੂ ਨੂੰ ਹੱਥ ਦੇ ਕੇ ਬਚਾਉਂਦਾ ਹੈ। ਉਹਨੂੰ ਦੁੱਖਾਂ ਤੋਂ, ਚਿੰਤਾਵਾਂ ਤੋਂ, ਝੋਰਿਆਂ ਤੋਂ, ਮਾੜੇ ਕੰਮਾਂ ਤੋਂ ਹੱਥ ਦੇ ਕੇ ਗੁਰੂ ਬਚਾਉਂਦਾ ਹੈ। ਗੁਰੂ ਸਿੱਧੇ ਰਸਤੇ ਤੇ ਹੁੰਦਾ ਹੈ। ਜਿਹੜਾ ਇਹ ਸਮਝਦਾ ਰਹਿੰਦਾ ਹੈ ਨਾ ਕਿ ਮੇਰਾ ਗੁਰੂ ਹਰ ਵੇਲੇ ਮੇਰੇ ਅੰਗ ਸੰਗ, ਉਹ ਮਾੜੇ ਪਾਸੇ ਤੁਰਦਾ ਹੀ ਹੈ ਨਹੀਂ, ਮਾੜੇ ਕੰਮ ਕਰਦਾ ਹੀ ਹੈ ਨਹੀਂ। ਉਹ ਤਾਂ ਉਹਦੀ ਭਾਵਨਾ 'ਚ ਰਹਿੰਦਾ ਹੁੰਦਾ ਹੈ। ਜਿਹਨੂੰ ਆਪਾਂ ਕਹਿੰਦੇ ਹਾਂ ਕਿ ਭਾਵਨਾ ਵਾਲਾ ਜੀਵਨ, ਸ਼ਰਧਾ ਭਾਵਨਾ, ਭੈ ਭਾਵਨਾ ਵਾਲਾ ਜੀਵਨ, ਕਿ ਗੁਰੂ ਦੀ ਜਿਹੜੀ ਭੈ ਭਾਵਨਾ ਹੈ ਨਾ ਹਿਰਦੇ ਵਿੱਚ ਵਸਾ ਕੇ ਰੱਖੇ, ਤੇ ਇਸ ਤਰ੍ਹਾਂ ਦਾ ਉਹਦਾ ਜੀਵਨ ਹੁੰਦਾ ਹੈ ਕਿ ਸਦਾ ਹੀ ਹਰ ਵੇਲੇ ਹਰ ਥਾਂ ਤੇ ਇਹ ਸਮਝਦਾ ਕਿ ਭਾਈ ਗੁਰੂ ਮੇਰੇ ਨਾਲ ਹੈ, ਮੈਂ ਜਿੱਥੇ ਵੀ ਜਾਵਾਂ, ਭਾਵੇਂ ਘਰ ਹੈ, ਬਾਹਰ ਹਾਂ, ਦੇਸ਼ ਹਾਂ, ਵਿਦੇਸ਼ ਹਾਂ, ਜਿੱਥੇ ਕਿਤੇ ਵੀ ਮੈਂ ਬੈਠਾ ਜਾਂ ਜਾਂਦਾ ਹਾਂ, ਇਹ ਮੇਰੇ ਅੰਗ ਸੰਗ ਸਹਾਈ ਹੈ ਤੇ ਮੇਰੀ ਭਾਵਨਾ ਪੂਰੀ ਕਰਦਾ ਹੈ ਤੇ ਮੈਨੂੰ ਹਰ ਵੇਲੇ ਹੱਥ ਦੇ ਕੇ ਦੁੱਖਾਂ ਤੋਂ, ਚਿੰਤਾਵਾਂ ਤੋਂ, ਝੋਰਿਆਂ ਤੋਂ, ਮਾੜੇ ਕੰਮਾਂ ਤੋਂ ਬਚਾਉਂਦਾ ਰਹਿੰਦਾ ਹੈ। ਇਹ ਭਾਵਨਾ ਵਾਲੇ ਸਿੱਖ ਦੀ ਭਾਵਨਾ ਹੁੰਦੀ ਹੈ ਜੀ। ਉਹ ਹਰ ਵੇਲੇ ਆਪਣੇ ਨਾਲ ਆਪਣੇ ਗੁਰੂ ਨੂੰ ਸਮਝਦਾ ਹੈ ਕਿ ਮੇਰਾ ਗੁਰੂ ਹਰ ਵੇਲੇ ਮੇਰੇ ਨਾਲ ਮੇਰੀ ਸਹਾਇਤਾ ਕਰਦਾ ਹੈ।